ਜ਼ਿਲ੍ਹਾ ਤਰਨਤਾਰਨ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਬੀਤੀ ਰਾਤ ਮਣੀਗ੍ਰਾਮ ਦੀ ਦੁਕਾਨ ਤੋਂ 10,000 ਦੀ ਨਕਦੀ ਅਤੇ ਸੈਨੀਟਰੀ ਦੀ ਦੁਕਾਨ ਤੋਂ 52,000 ਰੁਪਏ ਦੇ ਕਰੀਬ ਸਮਾਨ ਅਤੇ ਪੈਸਿਆਂ ਦੀ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਚੁੱਕੇ ਨੇ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਦੁਕਾਨਦਾਰਾਂ ਨੇ ਦੱਸਿਆ ਹੈ ਕਿ ਤਰਨਤਾਰਨ ਦੇ ਵਿੱਚ ਰੋਜ਼ਾਨਾ ਹੀ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਦੁਕਾਨਦਾਰਾਂ ਵੱਲੋਂ ਪਿਛਲੇ ਦਿਨੀ ਦੁਕਾਨਾਂ ਬੰਦ ਕਰਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਉਸ ਉਪਰੰਤ ਪੁਲਿਸ ਅਧਿਕਾਰੀਆਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਚੋਰਾਂ ਨੂੰ ਜਲਦ ਹੀ ਕਾਬੂ ਕੀਤਾ ਜਾਵੇਗਾ, ਪਰ ਫਿਰ ਵੀ ਇਹ ਚੋਰ ਬੇਖੌਫ ਹੋ ਕੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਉੱਤੇ ਨੱਥ ਪਾਈ ਜਾਵੇ।
ਗੱਲਬਾਤ ਹੋਈ ਹੈ?
ਮੇਰਾ ਨਾਮ ਕੁਲਜਿੰਦਰ ਸਿੰਘ ਆ ਤੇ ਢਿੱਲੋਂ ਫੋਰੈਕਸ ਦੀ ਸਾਡੀ ਸ਼ੋਪ ਆ, ਜਿਹੜੀ ਬੋੜੀ ਚੌਂਕ ਦੇ ਵਿੱਚ ਹੈਗੀ ਆ ਤੇ ਬਿਲਕੁਲ ਐਮਟੀ ਬ੍ਰਾਂਚ ਦੇ ਬਿਲਕੁਲ ਆਪੋਜ਼ਿਟ ਆ, ਜਿਹੜਾ PCR ਜਾਂ ਟ੍ਰੈਫਿਕ ਪੁਲਿਸ ਦਾ ਮੇਨ ਆਫਿਸ ਆ ਤਰਨਤਾਰਨ ਡਿਸਟ੍ਰਿਕਟ ਦਾ। ਤੇ ਇੱਥੇ ਕੱਲ ਰਾਤ ਨੂੰ ਇੱਥੇ ਵਾਰਦਾਤ ਕਰ ਗਏ ਆ ਬੰਦੇ, ਚੋਰੀ ਹੋ ਗਈ ਆ ਤੇ ਸ਼ਟਰ ਸ਼ੂਟਰ ਤੋੜ ਕੇ ਤੇ ਨੁਕਸਾਨ ਕਰ ਗਏ ਸਾਡਾ।
ਕੈਸ਼ ਵੀ ਲੈ ਗਏ?
ਕੈਸ਼ ਲੈ ਕੇ ਗਏ।
ਤੇ ਕੀ ਕਹਿਣਾ ਚਾਹੁੰਦੇ ਜੀ, ਪੰਜਾਬ ਪੁਲਿਸ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਦੇਖੀ ਜਾ ਰਹੀ ਹੈ?
ਪੰਜਾਬ ਪੁਲਿਸ ਨੂੰ ਤਾਂ ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ, ਅਸੀਂ ਤੇ ਹੋਰ ਕੁਝ ਕਹਿ ਨਹੀਂ ਸਕਦੇ। ਤੇ ਪਰਸੋਂ ਵੀ ਸਾਰੇ ਬਾਜ਼ਾਰ ਬੰਦ ਹੋਇਆ ਸੀਗਾ, ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਵੀ ਇੱਥੇ ਆਏ ਸੀਗੇ ਬਈ ਉਹਨਾਂ ਨੇ ਕਿਹਾ ਸੀਗਾ 10 ਤੋਂ 15 ਦਿਨ ਦੇ ਵਿੱਚ ਵਿੱਚ ਇਹ ਚੋਰੀਆਂ ਹੋ ਰਹੀਆਂ ਡੇਲੀ ਬੇਸ ਤੇ, ਅਸੀਂ ਤੁਹਾਡਾ 10 ਤੋਂ 15 ਦਿਨ ਦੇ ਵਿੱਚ ਵਿੱਚ ਬੰਦੇ ਫੜ ਲਾਂਗੇ, ਪਰ ਇੱਕ ਦਿਨ ਵੀ ਨਹੀਂ ਬੀਤਿਆ ਤੇ ਸਾਡੇ ਇੱਥੇ ਫਿਰ ਚੋਰੀ ਹੋ ਗਈ।
ਜਾਣੀ ਕਿ ਢਿੱਲਾ ਕੰਮ ਚੱਲ ਰਿਹਾ ਪੁਲਿਸ ਨੂੰ?
ਬਹੁਤ ਢਿੱਲਾ ਚੱਲ ਰਿਹਾ ਵਾ। ਅਸੀਂ ਤੇ ਰਿਕੁਐਸਟ ਕਰਦੇ ਹਾਂ ਪੁਲਿਸ ਵਾਲਿਆਂ ਨੂੰ ਕਿ ਇਹ ਜਲਦੀ ਤੋਂ ਜਲਦੀ ਇਹ ਕੰਮ ਬੰਦ ਕਰਾਓ। ਪੁਲਿਸ ਚੋਰ।
ਨਹੀਂ, ਆਮ ਦੁਕਾਨਦਾਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ ਵੀ ਆਪਣਾ ਆਪ ਕਿਵੇਂ ਸੰਭਲ ਕੇ ਰੱਖਣਾ ਚਾਹੀਦਾ?
ਮੈਂ ਤੇ ਇਹੀ ਕਹਿਣਾ ਸਾਰੇ ਲੋਕਾਂ ਨੂੰ, ਦੁਕਾਨਦਾਰਾਂ ਨੂੰ ਕਿ ਘਰ ਵਾਲਿਆਂ ਨੂੰ ਵੀ ਇਹੋ ਕਹਿਣਾ ਵੀ ਆਪਣੀ ਸੇਫਟੀ ਆਪਣੇ ਹੱਥ ਵਾਸ ਆ। ਪੁਲਿਸ ਵਾਲਿਆਂ ਨੇ ਜੋ ਕਾਰਵਾਈ ਕਰਨੀ ਉਹਨਾਂ ਨੇ ਆਪਣੇ ਤੌਰ ਤਰੀਕੇ ਨਾਲ ਕਰਨੀ ਆ ਤੇ ਤੁਸੀਂ ਆਪਣੀ ਸੇਫਟੀ ਆਪਣੇ ਅਕੋਰਡਿੰਗਲੀ ਕਰੋ ਤੇ ਬਚ ਜਾਓਗੇ, ਨਹੀਂ ਤੇ ਕੁਛ ਮੁਸ਼ਕਲ ਹੀ ਆ। ਪੁਲਿਸ ਵਾਲਿਆਂ ਨੇ ਹੌਸਲਾ ਦੇ ਦੇਣਾ ਬਸ।
ਕਿੰਨੀਆਂ ਚੋਰੀਆਂ ਹੋਈਆਂ ਸ਼ਹਿਰ 'ਚ ਅੱਜ ਰਾਤ?
ਅੱਜ ਰਾਤ ਇੱਕ ਤੇ ਸਾਡੇ ਹੋਈ ਆ ਜੀ, ਤਿੰਨ ਚਾਰ ਚੋਰੀਆਂ ਇੱਥੇ ਹੋਈਆਂ ਜੀ। ਇੱਕ ਆ ਬਾਲਾ ਚੱਕ ਵਾਲੀ ਸਾਈਡ ਤੇ ਵੀ ਚੋਰੀ ਹੋਈ ਆ, ਬੱਸ ਅੱਡੇ ਵਾਲੀ ਸਾਈਡ ਤੇ ਵੀ ਚੋਰੀ ਹੋਈ ਆ ਅੱਜ, ਤੇ ਉਹਦੇ ਕਰਕੇ ਸਾਰੇ ਪਰੇਸ਼ਾਨ ਆ।
ਦੇਖੋ, ਅੱਜ ਬੜੀ ਮਾੜੀ ਮੰਦਭਾਗੀ ਘਟਨਾ ਹੋਈ ਆ ਜੀ, ਜਿਹੜਾ ਕਿ ਮੇਨ ਚੌਂਕ ਦੇ ਵਿੱਚ ਜਿਹੜਾ ਅੱਡਾ ਬਾਜ਼ਾਰ ਦਾ ਜਿਹੜਾ ਜਾਣ ਨੂੰ ਰਾਹ ਵਾ, ਉੱਥੇ ਅੱਜ ਵੈਸਟਰਨ ਯੂਨੀਅਨ ਉੱਥੇ ਚੋਰੀ ਹੋ ਗਈ ਹੈ ਜੀ।
ਤੇ ਬੜੀ ਗਲਤ ਗੱਲ ਆ, ਚੋਰ ਵੇਖੋ ਉੱਪਰੋਂ ਵੀ ਨਹੀਂ ਆਏ, ਥੱਲਾ ਸ਼ਟਰ ਤੋੜ ਕੇ ਤੇ ਚੋਰੀ ਕਰਕੇ ਲੈ ਗਏ ਆ। ਤੇ ਬਾਕੀ ਡੀਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਸੀ। ਦੇਖੋ, ਸਾਡੇ ਐਸਐਸਪੀ ਸਾਹਿਬ ਬੜੇ ਵਧੀਆ ਤਰਨਤਾਰਨ ਦੇ, ਅੱਗੇ ਵੀ ਉਹਨਾਂ ਨੇ ਚੋਰੀਆਂ ਬੜੀਆਂ ਟਰੇਸ ਕੀਤੀਆਂ ਵਾ। ਡੀਐਸਪੀ ਸਾਹਿਬ ਵੀ ਕੰਮ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਤੇ ਇਹੋ ਹੀ ਬੇਨਤੀ ਕਰਦੇ ਪਏ ਬਾਰ-ਬਾਰ ਕਿ ਜਿਹੜੀਆਂ ਇਹ ਚੋਰੀਆਂ ਏਡੇ ਵੱਡੇ ਪੱਧਰ ਤੇ ਹੋ ਰਹੀਆਂ ਵਾ, ਲੋਕ ਬਹੁਤ ਪਰੇਸ਼ਾਨ ਆ, ਤੇ ਜਿਹਦੇ ਨਾਲ ਕਾਰੋਬਾਰ ਤੇ ਤੁਹਾਨੂੰ ਅੱਗੇ ਦੱਸਿਆ ਕਿ ਠੱਪ ਆ ਤੇ ਲੋਕ ਬਹੁਤ ਪਰੇਸ਼ਾਨ ਆ, ਤੇ ਇਹ ਜਿਹੜਾ ਜਲਦੀ ਤੋਂ ਜਲਦੀ ਟਰੇਸ ਹੋਣਾ ਚਾਹੀਦਾ ਵਾ ਮਸਲਾ। ਤੇ ਜਿਸ ਤਰ੍ਹਾਂ ਜੇ ਮੇਨ ਚੌਂਕਾਂ 'ਚੋਂ ਚੋਰੀ ਹੋ ਜੂਗੀ ਤੇ ਫਿਰ ਲੋਕੀ ਕਿੱਥੇ ਸੁਰੱਖਿਅਤ ਹੈਗੇ ਆ? ਫਿਰ ਕਿਤੇ ਸੁਰੱਖਿਅਤ ਨਹੀਂ ਹੈਗੇ ਲੋਕ।
ਪਿਛਲੇ ਦਿਨੇ ਐਮਐਲਏ ਦੇ ਦਫ਼ਤਰ ਦੇ ਵਿੱਚ ਵੀ ਚੋਰੀ ਹੋ ਗਈ, ਜੱਜ ਦੇ ਘਰੇ ਵੀ ਚੋਰੀ ਹੋ ਗਈ, ਹੋਰ ਵੀ ਜਿਹੜੀਆਂ ਹਫ਼ਤੇ ਤੋਂ ਉੱਪਰ ਹੋ ਗਿਆ ਵਾ ਜਿਹੜੀਆਂ ਲਗਾਤਾਰ ਚੋਰੀਆਂ ਦੀਆਂ ਵਾਰਦਾਤਾਂ ਹੁੰਦੀਆਂ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਅਸੀਂ ਤੇ
ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਕਿਸ ਤਰ੍ਹਾਂ ਦੀ ਜਿਹੜੀ ਕਾਰਗੁਜ਼ਾਰੀ ਚੱਲ
ਦੇਖੋ, ਬੜੀ ਮਾੜੀ ਗੱਲ ਆ ਜਿਹੜੀ ਐਮਐਲਏ ਸਾਹਿਬ ਦੇ ਵੀ ਚੋਰੀ ਹੋ ਗਈ ਆ ਜੀ। ਚਲੋ ਆਪਾਂ ਉਹ ਇਹ ਤੇ ਇੱਕ ਮੁੱਦਾ ਵਾ ਕਿਉਂਕਿ ਉਹ ਦਫ਼ਤਰ ਬੰਦ ਪਿਆ ਸੀ, ਚੋਣ ਜਾਬਤਾ ਕਰਕੇ ਚੋਰੀ ਹੋ ਗਈ ਆ। ਪਰ ਦੇਖੋ, ਚੋਰੀ ਕਿਤੇ ਵੀ ਹੋ ਜਾਵੇ ਮਾੜੀ ਗੱਲ ਆ ਜੀ, ਤੇ ਅਸੀਂ ਤੇ ਫਿਰ ਐਂਡ ਪ੍ਰਸ਼ਾਸਨ ਕੋਲ ਹੀ ਜਾਵਾਂਗੇ ਨਾ ਜੀ, ਕਿਉਂਕਿ ਹਰ ਬੰਦੇ ਨੂੰ ਵਿਸ਼ਵਾਸ ਹੁੰਦਾ ਕਿ ਪੁਲਿਸ ਕਾਰਵਾਈ ਕਰੂਗੀ, ਤੇ ਜਿਹੜਾ ਵੀ ਬੰਦਾ ਆਮ ਇਨਸਾਨ ਆ ਪੁਲਿਸ ਕੋਲ ਜਾਂਦਾ ਵਾ।
ਲਗਾਤਾਰ ਚੋਰੀਆਂ ਹੋ ਰਹੀਆਂ ਵਾ, ਇਹੋ ਕੰਮ ਜਾਰੀ ਰਿਹਾ ਤੇ ਕੀ ਦੁਕਾਨਦਾਰ ਇਕੱਠੇ ਹੋ ਗਏ, ਪੁਲਿਸ ਦਾ ਕਿਵੇਂ ਆਪਣਾ ਇਨਸਾਫ ਲਓਗੇ ਤੁਸੀਂ?
ਤਿੰਨ ਦੁਕਾਨਾਂ ਚੋਰੀ ਹੋਈਆਂ ਸ਼ਹਿਰ ਚ ਰਾਤ।
ਦੇਖੋ, ਅੱਜ ਕੱਲ੍ਹ ਵੀ ਸੁਣਿਆ ਹੋਰ ਵੀ ਚੋਰੀਆਂ ਹੋਈਆਂ ਵਾ, ਪਹਿਲਾਂ ਵੀ ਹੋਈਆਂ, ਤੇ ਸਾਨੂੰ ਡੀਐਸਪੀ ਸਾਹਿਬ, ਐਸਐਚਓ ਸਾਹਿਬ ਨੇ ਆਸ਼ਵਾਸਨ ਦਿੱਤਾ ਸੀ ਕਿ 15 ਦਿਨਾਂ 'ਚ ਅਸੀਂ ਜਿਹੜੀਆਂ ਇਹ ਟਰੇਸ ਕਰਾਂਗੇ, ਪਰ ਹਜੇ ਤੱਕ ਲੱਗਦਾ ਵਾ ਕਿ ਚੋਰੀਆਂ ਥੰਮ ਨਹੀਂ ਰਹੀਆਂ। ਤੇ ਜੇ ਨਹੀਂ ਤੇ ਫਿਰ ਸਾਡੀ ਯੂਨੀਅਨ ਜਿਹੜੀ ਆ ਜੀ, ਉਹ ਅਸੀਂ ਬਹਿ ਕੇ ਆਪਣੀ ਕਾਰਵਾਈ ਕਰਾਂਗੇ ਜੀ, ਕੀ ਕਰਨਾ ਵਾ, ਅਗਲੀ ਰਣਨੀਤੀ ਅਸੀਂ ਤਿਆਰ ਕਰਾਂਗੇ। ਪਹਿਲਾਂ ਪ੍ਰਸ਼ਾਸਨ ਕੋਲ ਇਹੋ ਹੀ ਅਪੀਲ ਆ ਕਿ ਇਹਨਾਂ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਕੀ ਨਾਮ ਭਾਜੀ ਆਪਣਾ ਜੀ?
ਜਤਿੰਦਰ ਸਿੰਘ।
ਇਹ ਭਾਈ, ਵੈਸੇ ਦੀ ਦੁਕਾਨ ਤੁਹਾਡੀ ਹੈ ਜੀ?
ਹਾਂਜੀ।
ਚੋਰੀ ਹੋਈ ਲਗਾਤਾਰ, ਗੱਲ ਕਰੀਏ ਤੇ ਪਹਿਲਾਂ ਵੀ ਕਈ ਵਾਰ ਚੋਰੀ ਹੋਈ, ਜੇ ਗੱਲ ਕਰੀਏ ਲਗਾਤਾਰ ਸ਼ਿਕਾਇਤ ਚੋਰੀਆਂ ਹੋਈਆਂ।
ਇੱਕ ਵਾਰੀ ਪਹਿਲਾਂ ਵੀ ਚੋਰੀ ਹੋਈ ਭਾਜੀ, ਉਦੋਂ ਵਾਹਵਾ ਨੁਕਸਾਨ ਹੋਇਆ ਸਾਡਾ। ਅੱਜ ਐਤਕੀ ਤੇ ਥੋੜ੍ਹਾ ਹਿਸਾਬ ਦਾ ਹੀ ਨੁਕਸਾਨ ਹੋਇਆ, 8-10 ਹਜ਼ਾਰ ਰੁਪਇਆ ਗਿਆ ਸਾਡਾ ਐਤਕੀ। ਪਹਿਲੀ ਚੋਰੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ।
ਕੀ ਕਹਿਣਾ ਚਾਹੁੰਦੇ ਜੀ ਪ੍ਰਸ਼ਾਸਨ ਵਾਸਤੇ ਕਿਸ ਤਰ੍ਹਾਂ ਦਾ?
ਪ੍ਰਸ਼ਾਸਨ ਮਹਾਰਾਜ ਨਿਗਰਾਨੀ ਰੱਖਣ ਤੇ ਸਾਡੇ ਬੜੇ ਹੱਥ ਰੱਖਣ, ਜਿਹੜਾ ਕਰਨਾ ਕੰਮ ਉਹਨਾਂ ਕਰਨਾ ਹੀ ਆ।
ਚੋਰੀ ਹੋਈ ਆ?
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ। ਮੈਂ 112 ਤੇ ਡਿਊਟੀ ਕਰਦਾ ਵਾਂ। 112 ਤੇ ਇਹਨਾਂ ਕਾਲ ਕੀਤੀ ਆ ਤੇ ਇੱਥੇ ਮਨੀਗ੍ਰਾਮ ਵਾਲੀ ਦੁਕਾਨ ਤੇ ਚੋਰੀ ਹੋਈ ਆ। ਅਸੀਂ ਇੱਥੇ ਆਏ ਆ ਹੁਣ ਤੇ ਇਹਨਾਂ ਨਾਲ ਕੋਈ 8-10 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਵਾ, ਚੋਰੀ ਲੈ ਗਏ ਚੋਰ। ਤੇ ਉਹ ਹੁਣ ਆਪਣਾ ਸਿਟੀ ਥਾਣੇ ਕਾਰਵਾਈ ਹੋਈ ਪਈ ਇਹਨਾਂ ਦੀ।
ਕਿੰਨੀਆਂ ਦੁਕਾਨਾਂ ਸ਼ਹਿਰ 'ਚ ਰਾਤ ਭੱਜੀਆਂ, ਪਤਾ ਜੀ?
ਦੁਕਾਨਾਂ ਇੱਥੇ ਦੋ ਆ, ਇੱਕ ਬੱਸ ਸਟੈਂਡ ਚੋਂ, ਬੱਸ ਸਟੈਂਡ ਲਾਗੇ ਹੋਈ ਚੋਰੀ, ਉੱਥੋਂ ਵੀ ਅਸੀਂ ਹੋ ਕੇ ਆਏ ਆ। ਹਾਂਜੀ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਵਾ।
ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਤੇ ਜਿਹੜੀ ਪੀਸੀਆਰ ਪੁਲਿਸ ਕਿੱਥੇ ਹੁੰਦੀ ਆ?
ਪੀਸੀਆਰ ਪੁਲਿਸ ਵੀ ਇੱਥੇ ਚੱਕਰ ਲਾਉਂਦੇ ਰਹਿੰਦੇ ਉਹ ਵੀ। ਹਾਂਜੀ, ਉਹ ਬੀਟ ਦਿੱਤੀ ਉਹਨਾਂ ਨੂੰ, ਉਹ ਬੀਟ ਦੇ ਵਿੱਚ ਚੱਕਰ ਲਾਉਂਦੇ ਰਹਿੰਦੇ ਆ।
ਹੁਣ ਕੀ ਕਾਰਵਾਈ ਕਰਨ ਦਾ ਜੀ?
ਕਾਰਵਾਈ ਹੁਣ ਸਿਟੀ ਥਾਣੇ ਇਹਨਾਂ ਨੂੰ ਉੱਥੇ ਸਿਟੀ ਥਾਣੇ ਹੋਏਗੀ ਬਣਦੀ ਕਾਰਵਾਈ ਜੋ ਵੀ ਹੋਏਗੀ। ਹਾਂਜੀ।